Punjab ਸਰਕਾਰ ਦੇ ਵੱਲੋਂ ਸੂਬੇ ਦੇ ਹੈੱਡਮਾਸਟਰਾਂ ਅਤੇ ਅਧਿਆਪਕਾਂ ਨੂੰ ਮੌਜੂਦਾ ਸਮਿਆਂ ਦੀਆਂ ਉੱਤਮ ਤਕਨੀਕਾਂ ਤੋਂ ਜਾਣੂ ਕਰਵਾਉਣ ਦੇ ਲਈ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦਵਾਈ ਜਾ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਹੁਣ ਤੱਕ ਦੋ ਸੌ ਚੌਂਤੀ ਪ੍ਰਿੰਸੀਪਲਾਂ ਦੇ ਸੱਤ ਬੈਚ ਸਿੰਗਾਪੁਰ, ਇੱਕ ਸੌ ਬਵੰਜਾ ਹੈੱਡਮਾਸਟਰਾਂ ਦੇ ਤਿੰਨ ਬੈਚ I I M Ahmedabad ਅਤੇ ਇੱਕ ਸੌ ਚੁਤਾਲੀ ਪ੍ਰਾਇਮਰੀ ਕੇਡਰ ਅਧਿਆਪਕਾਂ ਦੇ ਦੋ ਬੈਚ ਫਿਨਲੈਂਡ ਭੇਜੇ ਗਏ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਇਹ ਤੋਂ ਪਹਿਲਾਂ ਢਾਈ ਸੌ ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈਡਮਾਸਟਰ ਜਾ ਚੁੱਕੇ ਨੇ। ਉਹਨਾਂ ਦਾ ਜਿਹੜਾ ਤਜਰਬਾ ਹੈ, ਐਕਸਪੀਰੀਅੰਸ, ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਵੱਲੋਂ ਯੁੱਧ ਛੇੜਿਆ ਹੋਇਆ, ਜਿਹਦੇ ਵਿੱਚ ਫਿਰੋਜ਼ਪੁਰ ਪੁਲਿਸ ਨੂੰ ਵੱਡੀਆਂ ਕਾਮਯਾਬੀਆਂ ਹਾਸਲ ਹੋ ਰਹੀਆਂ। ਅੱਜ ਵੀ ਜਿਹੜਾ ਵੀ ਮਾਮਲਾ ਸਾਹਮਣੇ ਆਇਆ, ਜਿਹਦੇ ਵਿੱਚ ਦੋ ਕਿਲੋ ਤੋਂ ਜ਼ਿਆਦਾ ਹੈਰੋਇਨ ਬਰਾਮਦ ਕੀਤੀ ਹੈ ਤੇ ਤਿੰਨ ਲੋਕਾਂ ਨੂੰ ਜਿਹੜਾ ਕਾਬੂ ਕੀਤਾ। ਜਿਹੜੇ ਕਾਬੂ ਕੀਤੇ ਉਹਨਾਂ ਵਿੱਚ ਇੱਕ ਔਰਤ ਵੀ ਜਿਹੜੀ ਆ ਉਹ ਸ਼ਾਮਲ ਆ, ਉਹ ਦੱਸੀ ਜਾ ਰਹੀ ਆ। ਵੀ ਕਿਹਾ ਜਾ ਰਿਹਾ ਪਿਛਲੇ ਦਿਨਾਂ ਦੇ ਵਿੱਚ ਪੁਲਿਸ ਫਿਰੋਜ਼ਪੁਰ ਪੁਲਿਸ ਨੂੰ ਵੱਡੀਆਂ ਕਾਮਯਾਬੀਆਂ ਨਸ਼ੇ ਦੇ ਖਿਲਾਫ ਜਿਹੜੀਆਂ ਮਿਲੀਆਂ ਸੀਗੀਆਂ, ਕਿਉਂਕਿ ਸੂਚਨਾ ਦੇ ਆਧਾਰ ਤੇ ਹੋਵੇ, ਨਾਕੇ ਲਗਾ ਕੇ ਜਿਹੜੇ ਆ ਇਹ ਜਿਹੜੀਆਂ ਕਾਰਵਾਈਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਵੀ, ਜਿਹਦੇ ਵਿੱਚ ਵੱਡੀਆਂ ਸਫਲਤਾ ਹਾਸਲ ਹੋ ਰਹੀਆਂ, ਕਿਉਂਕਿ ਇਹ ਜਿਹੜੀ ਸਾਰੀ ਹੈਰੋਇਨ ਹੈ, ਇਹ ਜਿਹੜੀ ਹੈਰੋਇਨ ਹੈਗੀ ਸੀਮਾ ਪਾਰ ਪਾਕਿਸਤਾਨ ਵੱਲੋਂ ਜਿਹੜੀ ਆ ਉਹ ਆਂਦੀ ਹੈ ਤੇ ਇੱਥੇ ਜਿਹੜੇ ਤਸਕਰ ਹੈਗੇ ਆ ਇਹਨਾਂ ਨੂੰ ਅੱਗੇ ਅੱਗੇ ਅਲੱਗ-ਅਲੱਗ ਜਗ੍ਹਾ ਤੇ ਵੇਚਣ ਦਾ ਜਿਹੜਾ ਕੰਮ ਕਰਦੇ ਆ। ਪੁਲਿਸ ਵੱਲੋਂ ਵੀ ਜਦੋਂ ਸੂਚਨਾ ਮਿਲਦੀ ਆ ਤੇ ਜਾਂ ਸ਼ੱਕ ਦੇ ਆਧਾਰ ਤੇ ਜਦੋਂ ਇਹਨਾਂ ਲੋਕਾਂ ਨੂੰ ਜਾਂ ਫੜਿਆ ਜਾਂਦਾ ਤਾਂ ਉਦੋਂ ਪਤਾ ਚੱਲਦਾ ਵੀ ਇਹ ਜਿਹੜੇ ਲੋਕ ਆ ਨਸ਼ੇ ਦੇ ਕਾਰੋਬਾਰ ਵਿੱਚ ਲਿਪਤ ਆ ਤੇ ਨਸ਼ੇ ਦਾ ਕਾਰੋਬਾਰ ਕਰਦੇ ਹੋਏ ਵੀ ਅੱਗੇ ਜਿਹੜੀ ਆ ਸਪਲਾਈ ਕਰਦੀ ਆ, ਕਿਉਂਕਿ ਜਿਹੜੀ ਪੰਜਾਬ ਦੀ ਜਵਾਨੀ ਨੂੰ ਖੋਖਲਾ ਕਰਨ ਦੀਆਂ ਜਾਂ ਨਾਪਾਕ ਕੋਸ਼ਿਸ਼ਾਂ ਜਿਹੜੀਆਂ ਇਹਨਾਂ ਲੋਕਾਂ ਵੱਲੋਂ ਕੀਤੀਆਂ ਜਾ ਰਹੀਆਂ, ਇਹਨਾਂ ਨੂੰ ਪੂਰੀ ਤਰ੍ਹਾਂ ਰੋਕ ਲਗਾਉਣ ਵਾਸਤੇ ਲਗਾਤਾਰ ਫਿਰੋਜ਼ਪੁਰ ਪੁਲਿਸ ਜਦੋਜਹਿਦ ਜਿਹੜੀ ਆ ਉਹ ਕਰਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ। ਪਿਛਲੇ ਦਿਨਾਂ ਦੇ ਵਿੱਚ ਵੱਡੀਆਂ ਸਫਲਤਾ ਹੈਰੋਇਨ ਨੂੰ ਫੜਨ ਦੇ ਮਾਮਲੇ ਵਿੱਚ ਪੁਲਿਸ ਨੂੰ ਮਿਲੀਆਂ ਸੀ, ਜਿਹਦੇ ਵਿੱਚ ਹੈਰੋਇਨ ਵੀ ਬਰਾਮਦ ਕੀਤੀ ਤੇ ਨਸ਼ੇ ਜਿਹੜੇ ਤਸਕਰ ਕੰਮ ਕਰਦੇ ਆ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜਣ ਦਾ ਕੰਮ ਜਿਹੜਾ ਕੀਤਾ ਗਿਆ। ਅੱਜ ਵੀ ਜਿਹੜਾ ਮਾਮਲਾ ਸਾਹਮਣੇ ਆਇਆ, ਦੋ ਕਿਲੋ ਹੈਰੋਇਨ ਹੈ, ਦੋ ਹਥਿਆਰ ਬਰਾਮਦ ਕੀਤੇ ਆ ਤੇ ਨਾਲ ਕਾਰਤੂਸ ਵੀ ਜਿਹੜੇ ਆ ਪੁਲਿਸ ਨੂੰ ਜਿਹੜੇ ਉਹ ਮਿਲੇ ਨੇ। ਵੀ ਕਿਹਾ ਜਾ ਸਕਦਾ ਵੀ ਤਿੰਨ ਲੋਕਾਂ ਨੂੰ ਜਿਹੜਾ ਫੜਿਆ ਗਿਆ, ਜਿਹਦੇ ਵਿੱਚ ਇੱਕ ਔਰਤ ਸ਼ਾਮਲ ਹੈ ਤੇ ਦੋ ਕਿਲੋ ਹੈਰੋਇਨ ਨਾਲ ਜਿਹੜੀ ਆ ਉਹ ਫੜੀ ਗਈ ਆ। ਔਰਤਾਂ ਦਾ ਜਿਹੜਾ ਨਸ਼ੇ ਦੇ ਤਸਕਰੀ ਦੇ ਕੰਮ ਦੇ ਵਿੱਚ ਸ਼ਾਮਲ ਹੋਣਾ ਪੁਲਿਸ ਵਾਸਤੇ ਇੱਕ ਵੱਡਾ ਚੈਲੰਜ ਜਿਹੜਾ ਉਹ ਸਿਰਦਰਦ ਬਣਦਾ ਜਾ ਰਿਹਾ, ਕਿਉਂਕਿ ਔਰਤਾਂ ਤੇ ਸ਼ੱਕ ਕਰਨਾ ਤੇ ਜਾਂ ਉਹਦੀ ਤਲਾਸ਼ੀ ਲੈਣੀ ਕਾਫੀ ਮੁਸ਼ਕਿਲ ਜਿਹੜਾ ਹੁੰਦਾ ਵੀ, ਜਿਸ ਕਰਕੇ ਔਰਤਾਂ ਤੇ ਉਹ ਦੀ ਜਿਹੜਾ ਵੀ ਇਸ ਕਾਰੋਬਾਰ ਦੇ ਵਿੱਚ ਲਿਪਤ ਹੁੰਦੀਆਂ ਤੇ ਉਸ ਤੋਂ ਬਾਅਦ ਜੇ ਪੁਲਿਸ ਵਾਸਤੇ ਵੀ ਜਿਹੜੀ ਆ ਕਾਫੀ ਇੱਕ ਚੈਲੰਜ ਵਰਗਾ ਰੋਲ ਜਿਹੜਾ ਬਣ ਜਾਂਦਾ। ਲੇਕਿਨ ਫਿਰ ਵੀ ਪੁਲਿਸ ਵੱਲੋਂ ਜਿਹੜੀ ਆ ਆਪਣੀ ਮੁਸਤੈਦੀ ਦਿਖਾਉਂਦੇ ਹੋਏ ਨਾਕੇ ਲਗਾਏ ਜਾ ਰਹੇ ਨੇ ਤੇ ਜਾਂ ਆਪਣੇ ਸੋਰਸ ਦੇ ਰਾਹੀਂ ਜਦੋਂ ਤਲਾਸ਼ੀਆਂ ਲਿੱਤੀਆਂ ਜਾਂਦੀਆਂ ਤੇ ਉਦੋਂ ਪਤਾ ਚੱਲਦਾ ਵੀ ਇਹ ਲੋਕ ਜਿਹੜੇ ਆ ਨਸ਼ੇ ਦੇ ਕਾਰੋਬਾਰ ਕਰਦੇ ਆ, ਜਿਨ੍ਹਾਂ ਵਿੱਚ ਔਰਤ ਵੀ ਸ਼ਾਮਲ ਹੈ। ਪੁਲਿਸ ਨੇ ਤਿੰਨ ਲੋਕਾਂ ਨੂੰ ਕਾਬੂ ਕੀਤਾ, ਦੋ ਕਿਲੋ ਹੈਰੋਇਨ ਹੈ ਤੇ ਹਥਿਆਰ ਹੈ ਤੇ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਔਰਤ ਵੀ ਜਿਹੜੀ ਸ਼ਾਮਲ ਹੈ, ਜਿਨ੍ਹਾਂ ਨੂੰ ਕਾਬੂ ਕਰਕੇ ਤੇ ਉਹਨੂੰ ਉਹਨਾਂ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਪਤਾ ਚੱਲ ਸਕੇ ਵੀ ਇਹ ਲੋਕ ਜਿਹੜੇ ਆ ਹੈਰੋਇਨ ਕਿੱਥੋਂ ਲੈ ਕੇ ਆਉਂਦੇ ਆ ਤੇ ਕਿਹਨੂੰ ਦੇਣ ਜਾਂਦੇ ਆ, ਤਾਂ ਜੋ ਇਹਨਾਂ ਦੀ ਚੈਨ ਨੂੰ ਵੀ ਤੋੜਿਆ ਜਾ ਸਕੇ ਤੇ ਉਹਨਾਂ ਨੂੰ ਫੜ ਕੇ ਵੀ ਸਲਾਖਾਂ ਦੇ ਪਿੱਛੇ ਭੇਜਿਆ ਜਾ ਸਕੇ।
ਚ ਅ, ਪੰਜਾਬ ਪੁਲਿਸ ਜ਼ਿਲ੍ਹਾ ਫਿਰੋਜ਼ਪੁਰ ਨੂੰ ਸਾਨੂੰ ਫੇਰ ਸਫਲਤਾ ਬੜੀ ਵਧੀਆ ਹਾਸਲ ਹੋਈ ਹੈ, ਜਦੋਂ ਸਾਡੇ C I A Zira, S H O city Zira, S P D ਸਾਹਿਬ ਦੀ ਨਿਗਰਾਨੀ ਹੇਠ ਇਹਨਾਂ ਨੇ ਬੜਾ ਵਧੀਆ ਕੰਮ ਕੀਤਾ, ਜਦੋਂ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰਕੇ ਸੁਖਦੇਵ ਉਰਫ ਸਨੀ, ਕਰੀਬ ਉਮਰ ਕਰੀਬ ਚੌਵੀ ਸਾਲ, ਸਰਬਜੀਤ ਕੌਰ ਉਮਰ ਕਰੀਬ ਬਿਆਲੀ ਸਾਲ ਤੇ ਜਸਵਿੰਦਰ ਸਿੰਘ ਉਰਫ ਲਿਆਕਤ, ਇਹ ਇਹ ਇਹਨੂੰ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਦੋ ਕਿਲੋ ਹੈਰੋਇਨ, ਇੱਕ ਮੋਟਰਸਾਈਕਲ ਤੇ ਦੋ ਪਿਸਟਲ ਤੀਹ ਬੋਰ ਸਮੇਤ ਬਾਰਾਂ ਰੌਂਦ ਅ, ਜਿੰਦਾ ਤੇ ਤੀਹ ਤੀਹ ਬੋਰ ਦੇ ਚਾਲੀ ਰੌਂਦ ਅ, ਜਿਹੜੇ ਰਿਕਵਰ ਕਰਨ 'ਚ ਸਫਲਤਾ ਹਾਸਲ ਹੋਈ ਹੈ। ਤੇ ਇਹ ਜਿਹੜੇ ਤਿੰਨੇ ਜਣੇ ਜਿਹੜੇ ਗ੍ਰਿਫਤਾਰ ਕੀਤੇ ਆ, ਇਹਨਾਂ ਦਾ ਪਹਿਲਾਂ ਜਿਹੜਾ ਮੁਕੱਦਮਾ ਨੰਬਰ ਬਾਹਠ ਸਤਾਰਾਂ ਛੇ ਪੱਚੀ ਨੂੰ ਰਜਿਸਟਰ ਕੀਤਾ ਸੀ, ਉਹਦੀ ਹੀ ਬੈਕਵਰਡ ਲਿੰਕੇਜ ਦੇ ਵਿੱਚ ਉਹਦੀ ਪੁੱਛਗਿੱਛ ਤੋਂ ਜਿਹੜੀ ਉਸ ਤੋਂ ਜੋ ਲਿੰਕਸ ਆਏ ਸੀਗੇ ਸਾਡੇ ਕੋਲ, ਉਹ ਲੀਡਸ ਮਿਲੀਆਂ ਸੀ, ਉਹ ਲੀਡਸ ਤੋਂ ਵਰਕਆਊਟ ਕਰਦੇ ਕਰਦੇ ਤੇ ਜਿਹੜੀ ਇਹ ਇਨਫੋਰਮੇਸ਼ਨ ਇਹਨਾਂ ਨੇ ਉਹਨੂੰ ਡਿਵੈਲਪ ਕੀਤਾ, ਜਿਹੜੀ ਇਨਫੋਰਮੇਸ਼ਨ ਤੋਂ ਪਤਾ ਲੱਗਿਆ ਜਦੋਂ ਵੀ ਇਹ ਬੰਦੇ ਅਹ, ਇਸ ਏਰੀਏ ਦੇ ਵਿੱਚ ਫਿਰਦੇ, ਜਿਹੜੇ ਇਹ ਬੰਦੇ ਇਸ- ਇਹ ਕੰਮ ਕਰਦੇ ਆ ਤੇ ਇਹਨਾਂ ਤੋਂ ਰਿਕਵਰੀ ਵੀ ਹੋ ਸਕਦੀ। ਉਸ ਦੇ ਦੇਖਦੇ ਪੁਲ ਸੇਮ ਨਾਲਾ ਮਨਸੂਰ ਦੇਵਾ ਅਹ, ਛਤਰਾ ਰੋਡ ਤੇ ਉਸ ਤੋਂ ਇਹਨਾਂ ਨੂੰ ਉਹਦੇ ਨੇੜੇ ਉੱਥੋਂ ਗ੍ਰਿਫਤਾਰ ਕੀਤਾ ਤੇ ਇਹਨਾਂ ਪਾਸੋਂ ਆਹ ਬਰਾਮਦਗੀ ਹੋਈ ਦੋ ਕਿਲੋ ਹੈਰੋਇਨ, ਇੱਕ ਮੋਟਰਸਾਈਕਲ ਸੀ ਤੇ ਦੋ ਪਿਸਟਲ।
ਸਰ, ਮਾਂ ਪੁੱਤ ਦੋਨੋਂ?
ਮਾਂ ਪੁੱਤ ਨੇ ਜੀ ਦੋਵੇਂ?
ਤੇ ਇਹਦੇ ਚ ਸੁਖਦੇਵ ਸਿੰਘ ਸਨੀ ਜਿਹੜੇ ਸਰਬਜੀਤ ਕੌਰ ਦਾ ਬੇਟਾ ਤੇ ਇਹ ਜਿਹੜਾ ਜਸਵਿੰਦਰ ਸਿੰਘ ਹੈ, ਇਹ ਵੀ ਜਿਹੜਾ ਇਹਨਾਂ ਦਾ ਭਾਂਜਾ ਹੈ, ਉਹਦਾ ਭਾਂਜਾ।
ਹੂੰ।
ਸਰ, ਇਹਨਾਂ ਦੇ ਪਹਿਲਾਂ
ਪਹਿਲੇ ਪਰਚਿਆਂ 'ਚ ਵੀ ਮਾਂ ਪੁੱਤ ਹੀ ਨੇ ਜੀ ਜਾਂ ਪਹਿਲਾਂ 'ਚ ਇਕੱਲਾ ਪੁੱਤ?
ਪਹਿਲਾਂ ਇਹ- ਇਸ ਵਾਲੇ ਚ ਨਹੀਂ, ਜਿਹੜਾ ਕੁਝ ਦਿਨ ਪਹਿਲਾਂ ਜਿਹੜਾ ਆਪਾਂ ਉਹਦੀ ਪੀਸੀ ਕੀਤੀ ਸੀ, ਉਹਦੇ ਵਿੱਚ ਉਹ ਵੀ ਮਾਂ ਪੁੱਤ ਸੀਗੇ ਫੜੇ।
ਸਰ, ਮਾਂ ਦੇ ਉੱਪਰ ਵੀ ਪਹਿਲਾਂ ਕੋਈ ਮੁਕੱਦਮਾ ਦਰਜ ਹੈ?
ਇਹਦੇ ਵਿੱਚ ਜੀ ਉਹਦੇ ਤੇ ਤਾਂ ਨਹੀਂ ਹੈ, ਹਲੇ ਚੈੱਕ ਕਰ ਰਹੇ ਹਾਂ। ਤੇ ਜਿਹੜਾ ਜਸਵਿੰਦਰ ਸਿੰਘ ਹੈ, ਅਹ ਜਿਹੜਾ ਤੀਸਰਾ ਬੰਦਾ ਹੈ, ਉਰ- ਉਰਫ ਲਿਆਕਤ, ਉਹਦੇ ਉੱਪਰ ਪਹਿਲਾ ਮੁਕੱਦਮਾ ਨੰਬਰ ਅਠੱਤੀ ਅਹ, ਥਾਣਾ ਸਿਟੀ ਮੋਗਾ ਦਾ, ਇੱਕ ਇੱਕ ਸੌ ਛਿਹੱਤਰ ਨੰਬਰ ਵੀਹ ਸੌ ਬਾਈ ਦਾ ਥਾਣਾ ਸਦਰ ਜ਼ੀਰਾ ਦਾ ਤੇ ਇੱਕ ਮੁਕੱਦਮਾ ਨੰਬਰ ਨੌ ਪੱਚੀ ਦਾ ਹੀ ਹੈਗਾ, ਇਹ ਆਰਮਜ਼ ਐਕਟ ਸਿਟੀ ਜ਼ੀਰਾ ਦੇ ਵਿੱਚ ਜਿਹੜਾ ਤਿੰਨ ਸੌ ਦੋ ਦਾ ਇਹ ਮੁਕੱਦਮਾ, ਇਹਦੇ ਵਿੱਚ ਮੁਕੱਦਮਾ ਦਰਜ ਹੈ।
ਟੋਟਲ ਕਿੰਨੀ ਹੋ ਗਈ ਜੀ ਰਿਕਵਰੀ ਫਿਰੋਜ਼ਪੁਰ ਪੁਲਿਸ ਦੀ ਪਿਛਲੇ ਦੋ ਤਿੰਨ ਮਹੀਨਿਆਂ 'ਚ?
ਸਾਡੀ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।